ਜਲੰਧਰ ਜਬਰ ਜਨਾਹ ਤੇ ਕਤਲ ਮਾਮਲੇ ਦੇ ਉੱਤੇ ਬੋਲੀ ਨੈਨਸੀ ਗਰੇਵਾਲ। ਗੁੱਸੇ ਦੇ ਵਿੱਚ ਲਾਲ ਨੈਨਸੀ ਗਰੇਵਾਲ ਨੇ ਪੁਲਿਸ ਦੇ ਉੱਤੇ ਚੁੱਕੇ ਵੱਡੇ ਸਵਾਲ। ਅਪਰਾਧ ਨੂੰ ਅੰਜਾਮ ਦੇਣ ਵਾਲੇ ਦ/ਰਿੰਦੇ ਨੂੰ ਪਾਈਆਂ ਲਾਹਣਤਾਂ। ਮਸ਼ਹੂਰ ਪੰਜਾਬੀ ਗਾਇਕਾ ਅਤੇ ਸਮਾਜਿਕ ਮੁੱਦਿਆਂ ਉੱਪਰ ਬੇਬਾਕੀ ਦੇ ਨਾਲ ਆਪਣਾ ਪੱਖ ਰੱਖਣ ਕਰਕੇ ਮਸ਼ਹੂਰ ਨੈਨਸੀ ਗਰੇਵਾਲ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਇੱਕ ਵੀਡੀਓ ਪਾ ਕੇ ਜਲੰਧਰ ਦੇ ਵਿੱਚ ਜਬਰ ਜਨਾਹ ਤੋਂ ਬਾਅਦ 13 ਸਾਲ ਦੀ ਬੱਚੀ ਦੇ ਹੋਏ ਕਤਲ ਦੇ ਉੱਪਰ ਚੁੱਪੀ ਤੋੜੀ ਹੈ। ਨੈਨਸੀ ਗਰੇਵਾਲ ਨੇ ਇਸ ਅਪਰਾਧ ਨੂੰ ਅੰਜਾਮ ਦੇਣ ਵਾਲੇ ਦ/ਰਿੰਦੇ ਨੂੰ ਲਾਹਣਤਾਂ ਪਾਉਂਦੇ ਹੋਏ ਪੁਲਿਸ ਪ੍ਰਸ਼ਾਸਨ ਨੂੰ ਕੜੇ ਹੱਥੀਂ ਲਿਆ। ਇਸ ਵੀਡੀਓ ਦੇ ਰਾਹੀਂ ਨੈਨਸੀ ਗਰੇਵਾਲ ਨੇ ਕਈ ਵੱਡੇ ਸਵਾਲ ਵੀ ਚੁੱਕੇ ਨੇ। ਕੀ ਕੁਝ ਕਿਹਾ ਨੈਨਸੀ ਗਰੇਵਾਲ ਨੇ, ਆਓ ਤੁਸੀਂ ਵੀ ਸੁਣੋ।
ਹਾਲੇ ਇੱਕ ਰੇਪ ਦਾ ਮੁੱਦਾ ਠੰਡਾ ਨਹੀਂ ਹੋਇਆ ਸੀ, ਜਿਹੜਾ ਇੱਕ ਕਹਿੰਦੇ ਬਿਹਾਰ ਦੇ ਭਈਏ ਨੇ 5 ਸਾਲ ਦੇ ਬੱਚੇ ਨਾਲ ਰੇਪ ਕੀਤਾ, ਉਹਦਾ ਸ਼ੋਸ਼ਣ ਕੀਤਾ ਤੇ ਉਹਨੂੰ ਮਾਰਤਾ। ਬਹੁਤ ਮੁੱਦਾ ਭਖਿਆ ਪੰਜਾਬ ਦੇ ਵਿੱਚ ਕਿ ਭਈਆਂ ਨੂੰ ਕੱਢ ਦਿੱਤਾ ਜਾਵੇ, ਇਹ ਸਾਡੇ ਬੱਚੇ ਸੇਫ ਨਹੀਂ ਆ, ਰੇਪ ਕਰਦੇ ਆ। ਸੋ ਹੁਣ ਜਲੰਧਰ ਸ਼ਹਿਰ ਦਾ ਜਿਹੜਾ ਇੱਕ ਨਵਾਂ ਕੇਸ ਸਾਹਮਣੇ ਆਇਆ, ਬਹੁਤ ਮਨ ਨੂੰ ਬੜੀ ਠੇਸ ਪਹੁੰਚੀ ਇਹ ਚੀਜ਼ ਸੁਣ ਕੇ ਕਿ ਇੱਕ ਬਜ਼ੁਰਗ ਬੰਦਾ, ਕਹਿੰਦੇ 50-55 ਸਾਲ ਦੇ ਕਰੀਬ, ਉਹਦੀ ਬੇਟੀ ਦੀ ਸਹੇਲੀ ਘਰ ਆਈ, 12 ਸਾਲ ਦੀ ਉਹ ਬੱਚੀ ਦੀ ਉਮਰ, ਕੁਝ ਨਿਊਜ਼ 'ਚ 13 ਸਾਲ ਦੱਸੀ ਜਾ ਰਹੀ ਪਰ 12 ਹੈ। ਉਸ ਬੱਚੀ ਨਾਲ ਆਪਣੀ ਕਾਮ ਵਾਸਨਾ ਬੁਝਾਈ, ਫਿਰ ਬਾਥਰੂਮ 'ਚ ਜਾ ਕੇ ਉਹਦਾ ਮਰਡਰ ਕਰਤਾ ਤੇ ਉਹਦੀ ਲਾਸ਼ ਬਾਥਰੂਮ 'ਚ ਲੁਕੋ ਦੀ। ਔਰ ਲੱਖ ਦੀਆਂ ਲਾਹਨਤਾਂ ਦਊਂਗੀ ਅੱਜ ਪੰਜਾਬ ਪੁਲਿਸ ਨੂੰ ਕਿ ਜਦ ਫੈਮਿਲੀ ਨੇ ਕੰਪਲੇਂਟ ਕੀਤੀ ਪੰਜਾਬ ਪੁਲਿਸ ਨੂੰ ਕਿ ਸਾਡੀ ਬੱਚੀ ਲਾਪਤਾ ਹੈ, ਤੇ ਉਹਨਾਂ ਨੇ ਕਿਹਾ ਵੀ ਇਹਦੇ ਘਰ ਗਈ ਸੀ। ਪੁਲਿਸ ਜਾਂਦੀ ਹੈ, ਥੋੜੀ ਗੱਲਬਾਤ ਕਰਦੀ ਹੈ, ਬਾਅਦ ਚ ਉਹਨਾਂ ਨੂੰ ਕਹਿੰਦੀ ਨਹੀਂ ਬੱਚਾ ਤਾਂ ਹੈ ਨਹੀਂ ਉੱਥੇ ਜੀ ਤੁਹਾਡਾ, ਤੁਸੀਂ ਵੇਟ ਕਰੋ ਕਿਤੇ ਹੋਰ ਗਈ ਹੋਣੀ ਹੈ। ਪਰ ਜਿਹੜਾ ਇੱਕ ਪਰਿਵਾਰ, ਮਾਂ ਹੁੰਦੀ ਹੈ ਨਾ, ਮਾਂ ਨੂੰ ਤਸੱਲੀ ਨਹੀਂ ਹੁੰਦੀ। ਜਦੋਂ ਉਹ ਸੀਸੀਟੀਵੀ ਚੈੱਕ ਕਰਦੇ ਪਤਾ ਚੱਲਦਾ ਹੈ ਕਿ ਬੱਚੀ ਇਹਦੇ ਘਰ ਅੰਦਰ ਗਈ ਹੈ ਪਰ ਇਹ ਤੋਂ ਬਾਹਰ ਨਹੀਂ ਆਈ। ਸਾਰਾ ਮਹੱਲਾ ਇਕੱਠਾ ਹੋ ਕੇ ਜਦੋਂ ਧਾਵਾ ਬੋਲਦਾ, ਆਪਣੇ ਦਮ ਤੇ ਇਨਵੈਸਟੀਗੇਸ਼ਨ ਕਰਦੇ ਆ ਤਾਂ ਪਤਾ ਚੱਲਦਾ ਬੱਚੀ ਦਾ ਬਾਥਰੂਮ ਦੇ ਵਿੱਚ ਉਹਦੀ ਬਾਡੀ ਪਈ ਹੈ। ਸੋ ਜੋ ਇਨਵੈਸਟੀਗੇਸ਼ਨ ਪੰਜਾਬ ਪੁਲਿਸ ਨੂੰ ਕਰਨੀ ਚਾਹੀਦੀ ਸੀ, ਉਹ ਅੱਜ ਜਨਤਾ ਕਰ ਰਹੀ ਹੈ। Shame on of you Punjab police. ਤੁਸੀਂ ਬਲਾਤਕਾਰ ਦੇ ਮਾਮਲੇ ਨੂੰ ਬਹੁਤ ਇੱਕ ਸਿੰਪਲ ਨਾਰਮਲ ਜਿਹਾ ਮਾਮਲਾ ਬਣਾ ਕੇ ਬਹਿ ਜਾਂਦੇ ਹੋ। ਸੋ ਅੱਜ ਜਿਹੜੇ ਸ਼ਰਮਨਾਕ ਦੁੱਖ ਤੱਕ ਜਿਹੜਾ ਇਹ ਹਾਦਸਾ ਹੋਇਆ, ਮੈਂ ਮਹਿਸੂਸ ਕਰ ਰਹੀ ਹਾਂ ਕਿ ਉਸ ਮਾਂ ਤੇ ਕੀ ਬੀਤ ਰਹੀ ਹੋਊਗੀ ਜਿਹਨੇ ਉਸ ਫੁੱਲਾਂ ਵਰਗੀ ਬੱਚੀ ਨੂੰ ਜਨਮ ਦਿੱਤਾ, ਉਹਨੂੰ ਪਾਲਿਆ। ਕਿੰਨੇ ਸੁਪਨੇ ਹੋਣੇ ਉਹ ਮਾਂ ਦੇ ਉਸ ਬੱਚੀ ਨਾਲ, ਮੈਂ ਆਪਣੀ ਬੇਟੀ ਨੂੰ ਵਿਆਹੂੰਗੀ, ਇਹ ਵੱਡੀ ਹੋ ਕੇ ਇਹ ਬਣੂਗੀ, ਮੈਨੂੰ ਆਹ ਬਣਾਉਂਗੀ। ਕਿੰਨੇ ਸੁਪਨੇ ਲੈਂਦੇ ਆ ਮਾਂ ਪਿਓ ਜਦੋਂ ਉਹਨਾਂ ਦੇ ਘਰ ਬੱਚਾ ਜਨਮ ਲੈਂਦਾ ਹੈ। ਉਹ ਜਨਮ ਦੇ ਨਾਲ ਉਹ ਮਾਂ ਪਿਓ ਦੇ ਸੁਪਨੇ ਵੀ ਜਨਮ ਲੈਂਦੇ ਆ।
ਸਭ ਤੋਂ ਪਹਿਲਾਂ ਤਾਂ ਬਹੁਤ ਮੈਨੂੰ ਦੁੱਖ ਪ੍ਰਗਟ ਹੈ, ਬਹੁਤ ਅਫਸੋਸ ਹੈ ਇਸ ਇਨਸੀਡੈਂਟ the. And second thing ਕਿ ਜਿਹੜੀ ਸਾਡੀ ਭਾਰਤ ਦੀ ਸਰਕਾਰ ਆ, ਮੈਂ ਅੱਗੇ ਵੀ ਅਪੀਲ ਕੀਤੀ ਸੀ ਮੋਦੀ ਸਾਹਿਬ ਨੂੰ ਕਿ ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਇਹ ਲੋਕਾਂ ਨੂੰ ਫਾਂਸੀ ਤੋਂ ਵੱਧ ਹੋਰ ਕੋਈ ਸਜ਼ਾ ਨਹੀਂ ਹੈ। ਕੋਈ ਸੁਣਵਾਈ ਨਹੀਂ, ਕੋਈ 15 ਦਿਨ ਦਾ ਟਾਈਮ ਨਹੀਂ, ਇਨਵੈਸਟੀਗੇਸ਼ਨ ਕਰੋ। Okay guys, if you want like 1 week, you take 2 weeks, that's it. ਫਾਂਸੀ, ਹੋਰ ਕੋਈ ਸਜ਼ਾ ਨਹੀਂ ਇਹਦੀ। ਅੱਜ ਉਹ ਬੰਦਾ ਪੰਜਾਬੀ ਹੈ ਜਿਹਨੇ ਬਲਾਤਕਾਰ ਕੀਤਾ 12 ਸਾਲ ਦੀ ਟੀਨੇਜਰ ਲੇਡੀ ਦਾ, ਸੌਰੀ, ਟੀਨੇਜਰ ਬੱਚੇ ਦਾ। ਪੰਜਾਬ ਖਾਮੋਸ਼ ਹੈ ਅੱਜ, ਪੰਜਾਬ ਬਿਲਕੁਲ ਖਾਮੋਸ਼ ਹੈ, ਸੋਸ਼ਲ ਮੀਡੀਆ ਖਾਮੋਸ਼ ਹੈ। ਉਸ ਖਬਰ ਨੂੰ ਕੋਸ਼ਿਸ਼ ਕੀਤੀ ਹੈ ਦਬਾਉਣ ਦੀ। ਕਿਉਂ? ਕਿਉਂਕਿ ਉਹ ਬੰਦਾ ਪੰਜਾਬੀ ਸੀ। ਤੇ ਜਦ ਭਈਏ ਨੇ ਹਰਕਤ ਕੀਤੀ ਤਾਂ ਕਿੰਨਾ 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 ਮੁੱਦਾ ਉਛਲਿਆ। ਦੇਖੋ, ਜਿਹੜਾ ਬਲਾਤਕਾਰ ਹੈ, ਤੁਸੀਂ ਇਹ ਨਸਲਵਾਦੀ ਨਾ ਕਰੋ ਵੀ ਹਾਂ ਭਈਏ ਕਰਦੇ ਆ। ਹਰ ਕੌਮ 'ਚ ਮੁਸਲਮਾਨਾਂ ਤੇ ਬਥੇਰੇ ਕੇਸ ਆ ਬਲਾਤਕਾਰ ਦੇ, ਹਿੰਦੂਆਂ ਤੇ ਬਹੁਤ ਕੇਸ ਆ ਬਲਾਤਕਾਰ ਦੇ, ਬੱਚਿਆਂ ਦੇ ਰੇਪ ਕੇਸ, ਕ੍ਰਿਸਚੀਅਨਸ ਤੇ ਬਹੁਤ ਆ, ਪੰਜਾਬੀਆਂ ਤੇ ਬਹੁਤ ਆ। ਸੋ ਮੀਨਸ ਹੈ ਕਿ ਹਰ ਧਰਮ ਦੇ ਵਿੱਚ ਗਾਰਬੇਜ, ਕੰਜਰ ਕੰਜਰਫ ਲੋਕ ਹੁੰਦੇ ਆ। ਮੈਨੂੰ ਇੱਕ ਧਰਮ ਦਿਖਾ ਦਿਓ ਜਿਹਦੇ ਵਿੱਚ ਸਾਰੇ ਲੋਕ ਬੜੇ ਚੰਗੇ ਆ, ਉਹਨਾਂ 'ਚ ਕਦੀ ਕਿਸੇ ਨੇ ਗੰਦ ਹੀ ਨਹੀਂ ਪਾਇਆ। ਸੋ ਹਰ ਧਰਮ ਦੇ ਵਿੱਚ ਜੇ ਚੰਗੇ ਬੰਦੇ ਆ ਤਾਂ ਮਾੜੇ ਵੀ ਹੁੰਦੇ ਆ। ਬੇਨਤੀ ਕਰਦੀ ਆ, ਸਭ ਤੋਂ ਵੱਡੀ ਗਲਤੀ ਅੱਜ ਦੇ ਟਾਈਮ 'ਚ ਉਹ ਮਾਂ ਪਿਓ ਦੀ ਆ। ਜਦੋਂ ਭਲੇ ਲੋਕੋ ਸਾਰੇ ਤੁਹਾਨੂੰ ਸਮਝਾਉਂਦੇ ਆ, ਚਾਹੇ ਤੁਹਾਡਾ ਬੱਚਾ ਛੋਟਾ ਹੈ, ਚਾਹੇ ਤੁਹਾਡਾ ਬੱਚਾ ਵੱਡਾ ਹੈ, ਹੁਣ ਉਹ ਟਾਈਮ ਨਹੀਂ ਕਿ ਗਵਾਂਢੀਆਂ ਦੇ ਘਰ ਖੇਡਣ ਭੇਜ ਦਿਓ। ਸਾਡੇ ਜ਼ਮਾਨੇ ਹੋਰ ਹੁੰਦੇ ਸੀ, ਪਰ ਅੱਜ ਮੈਨੂੰ ਆਪਣੇ ਪਿਓ ਦੀਆਂ ਬਹੁਤ ਚੀਜ਼ਾਂ ਯਾਦ ਆਈਆਂ। ਸਾਡੇ ਡੈਡੀ ਨੇ ਸਾਨੂੰ ਕਦੀ ਅਲਾਉ ਨਹੀਂ ਕੀਤਾ ਲਾਈਫ 'ਚ ਕਿ ਅਸੀਂ ਨੈਕਸਟ ਡੋਰ ਨੇਬਰ ਦੇ ਘਰ ਜਾ ਕੇ ਪਲੇ ਕਰੀਏ। ਉਹਨਾਂ ਦੇ ਬੱਚੇ ਘਰ ਆ ਸਕਦੇ ਆ, ਅਸੀਂ ਅਲਾਉ ਨਹੀਂ ਸੀ ਕਿਸੇ ਦੇ ਘਰ ਖੇਲਣ ਵਾਸਤੇ। ਅਸੀਂ ਨਾਨਕੇ 'ਚ ਵੀ ਅਲਾਉ ਨਹੀਂ ਸੀ ਕਿ ਨਾਨਕੇ 'ਚ ਮੇਰੀਆਂ ਕੁੜੀਆਂ ਇਕੱਲੀਆਂ ਰਹਿਣ, ਜਾਣਗੇ ਆਪ ਨਾਲ ਜਾਣਗੇ, ਮੰਮੀ ਪਾਪਾ ਮਿਲਾ ਕੇ ਆ ਜਾਣਗੇ। ਸਾਨੂੰ ਬੜਾ ਵੀਅਰਡ ਲੱਗਦੀ ਸੀ ਚੀਜ਼, ਯਾਰ ਕਿੱਦਾਂ ਹੈ ਸਾਡਾ ਬਾਪੂ ਯਾਰ, ਗੁਆਂਢੀਆਂ ਦੇ ਵੀ ਨਹੀਂ ਭੇਜਦਾ ਖੇਡਣ। ਪਰ ਹੁਣ ਉਹ ਡੈਡੀ ਦੀ ਗੱਲਾਂ ਚੇਤੇ ਆਉਂਦੀਆਂ। ਡੈਡੀ ਕਹਿੰਦੇ ਸੀ, ਧੀਆਂ ਮੇਰੀਆਂ, ਮੈਂ ਭਰੋਸਾ ਨਹੀਂ ਕਰਦਾ ਕਹਿੰਦੇ ਕਿਸੇ ਤੇ। ਜਿਹੜੇ ਪੰਜਾਬ ਦੇ ਇਸ ਟਾਈਮ ਮੌਜੂਦਾ ਮੁੱਖ ਮੰਤਰੀ ਹੈ bhagwant mann ਜੀ, ਸੋ ਮੈਂ ਦਰਖਾਸਤ ਇਹੀ ਕਰ ਸਕਦੀ ਹਾਂ bhagwant mann ਜੀ ਵੀ ਇਸ ਜਿਹੜੇ ਬੰਦੇ ਨੂੰ, ਇਹਨੂੰ ਸਜ਼ਾਏ ਮੌਤ ਹੋਣੀ ਚਾਹੀਦੀ ਆ। ਤੁਸੀਂ ਕਿੰਨੀਆਂ ਕੀ ਜੇਲ੍ਹਾਂ ਭਰੋਗੇ ਆਪਣੀਆਂ, ਮੈਨੂੰ ਦੱਸੋ ਤੁਸੀਂ ਕਿੰਨੀਆਂ ਜੇਲ੍ਹਾਂ ਭਰੋਗੇ? ਆਏ ਦਿਨ ਰੇਪ, ਆਏ ਦਿਨ ਬਲਾਤਕਾਰ, ਆਏ ਦਿਨ ਔਰਤਾਂ ਦਾ ਸ਼ੋਸ਼ਣ, ਬੱਚਿਆਂ ਦਾ ਸ਼ੋਸ਼ਣ। ਨਾ ਇਹ ਕੁੜੀ ਵੇਖਦੇ ਆ, ਨਾ ਇਹ ਮੁੰਡਾ ਵੇਖਦੇ ਆ। ਤੁਸੀਂ ਚੱਕ ਚੱਕ ਕੇ ਉਹ ਪਤੰਦਰੋਂ ਤੁਹਾਡੀਆਂ ਜੇਲ੍ਹਾਂ ਭਰ ਜਾਣੀਆਂ, ਤੁਹਾਥੋਂ ਇਹਨਾਂ ਨੂੰ ਰੋਟੀ ਨਹੀਂ ਦੇ ਹੋਣੀ ਜੇਲ੍ਹ 'ਚ। ਇਹਨਾਂ ਨੂੰ ਇਨਕਾਊਂਟਰ ਕਰੋ, ਮਾਰੋ ਇਹ ਲੋਕਾਂ ਨੂੰ, ਗੰਦ ਖਤਮ ਕਰੋ ਸਮਾਜ 'ਚੋਂ। ਕੋਈ ਦਇਆ ਨਹੀਂ, ਕੋਈ ਦਇਆ ਦੀ ਭਾਵਨਾ ਰੱਖੋ, ਇਹਨਾਂ ਨੂੰ ਠੋਕੋ ਇਹ ਬੰਦਿਆਂ ਨੂੰ।
ਇਹ ਨਾ ਦੇਖੋ ਕੌਣ ਸਿੱਖ ਆ ਜਾਂ ਇਹ ਹਿੰਦੂ ਆ ਜਾਂ ਇਹ ਕ੍ਰਿਸਚਨ ਆ ਜਾਂ ਮੁਸਲਮ ਆ, ਜਿਹੜਾ ਬਲਤਕਾਰੀ ਆ ਉਹਦਾ ਕੋਈ ਧਰਮ ਨਹੀਂ, ਉਹ ਵਹਿਸ਼ੀ ਦਰਿੰਦਾ ਹੈ, ਉਹਨੂੰ ਇਨਕਾਊਂਟਰ ਕਰਕੇ ਮਾਰ ਦਿੱਤਾ ਜਾਵੇ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਜੇਲ੍ਹਾਂ ਇੰਨੀਆਂ ਭਰ ਜਾਣੀਆਂ, ਤੁਹਾਡੇ ਵਾਸਤੇ ਮੁਸੀਬਤ ਹੋ ਜਾਊਗੀ।